Mohali में पुलिस और गैंगस्टर गोल्डी के खास एसोसिएट्स के बीच मुठभेड़। यह operation Anti Gangster Task Force और Mohali Police का जॉइंट ऑपरेशन है। बदमाश बाइक पर जा रहे थे और पुलिस को एक सीक्रेट इंफॉर्मेशन थी कि किसी बड़ी वारदात को ये अंजाम देने की फिराक में हैं। डेराबस्सी इलाके में तभी पुलिस ने उन्हें सरेंडर करने की बात कही। आरोपियों ने पुलिस पर फायरिंग की, जिसमें पुलिस ने जवाबी फायरिंग में एक आरोपी के पैर में गोली मारी है, जबकि दूसरा घायल है। एक को अस्पताल लेकर गए हैं, जिसकी हालत काफी गंभीर बताई जा रही है, जबकि दूसरे के पैर में गोली लगी है और वो वहीं पर मौजूद।
ਇਹ ਜੀ ਮਲਕੀਤ ਏਲੀਆਸ ਹਾਂਜੀ।
ਭਾਜੀ, ਮੋਬਾਈਲ ਪਿੱਛੇ।
ਮਲਕੀਤ ਏਲੀਆਸ ਮੈਕਸੀ ਜਿਹੜਾ ਹੈਗਾ, ਕ੍ਰਿਮੀਨਲ ਪਿਛੋਕੜ ਦਾ ਵਿਅਕਤੀ ਹੈਗਾ, ਅਪਰਾਧਿਕ ਇਹਦਾ ਬੈਕਗ੍ਰਾਉਂਡ ਹੈਗਾ। ਇਹ ਤੇ ਫਿਰੌਤੀਆਂ ਦੇ, ਆਰਮਸ ਐਕਟ ਦੇ ਪਹਿਲਾਂ ਵੀ ਪਰਚੇ ਹੈਗੇ ਆ। ਸੋ ਮੋਹਾਲੀ ਦੇ ਵਿੱਚ ਪਿਛਲੇ ਦਿਨੋਂ ਇਹਨੇ ਮੋਹਾਲੀ ਦੇ ਵਿੱਚ ਵੀ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ ਸੀਗੀ। ਸਾਡੇ ਕੋਲ FIR ਦਰਜ ਸੀਗੀ। ਅੱਜ ਸਾਡੀ ਟੀਮ ਨੇ ਜਦੋਂ ਇਹਨਾਂ ਤੋਂ ਰਿਕਵਰੀ ਕਰਾਉਣ ਲਈ ਇੱਥੇ ਲੈ ਕੇ ਆਏ, ਸਾਡੀ ਜਿਹੜੀ ਟੀਮ ਹੈਗੀ ਉਹਦੇ ਵਿੱਚ DSP Derabassi Vikram Brar ਜੀ, SHO Mandeep Derabassi, SHO Aero City ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ। ਸੋ ਜਦੋਂ ਲੈ ਕੇ ਆਏ ਇੱਥੇ, ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ, ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ, ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ-ਬਾਲ ਬਚੇ। ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ, ਉਹ ਤੇ ਫਾਇਰ ਹਿੱਟ ਕੀਤਾ। ਤੋ ਜਿਹੜੀ ਆਤਮ ਰੱਖਿਆ ਦੇ ਵਿੱਚ ਇਹਨੇ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ, ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਸੋ ਇਹ ਜਿਹੜਾ ਘਾਇਲ ਹੈਗਾ ਵਿਅਕਤੀ, ਇਹਨੂੰ ਅਸੀਂ ਹਸਪਤਾਲ ਭੇਜਤਾ।
ਤੇ ਸਰ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰ ਲਈਏ?
ਦੇਖੋ, ਕੋਈ ਵਿਅਕਤੀ ਲੋਨ ਵੁਲਫ ਹੋਵੇ, ਕਿਸੇ ਛੋਟੇ-ਮੋਟੇ ਗੈਂਗ ਦਾ ਹੋਵੇ, ਕਿਸੇ ਬੜੇ ਗੈਂਗ ਦਾ ਹੋਵੇ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਸਾਡਾ ਮਕਸਦ ਕਲੀਅਰ ਹੈ। ਸਾਡਾ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹ ਜੋ ਵੀ ਅਪਰਾਧੀ ਕਿਸਮ ਦੀ ਗੱਲ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ। ਜਿਹੜੀ ਇਹੀ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ ਕਰਾਂਗੇ।
ਸਰ, ਉਹਨੇ ਕਿੰਨੇ ਫਾਇਰ ਕੀਤੇ?
ਉਹਦੇ ਜਿਹੜਾ ਹੈਗਾ ਇੱਕ ਫਾਇਰ ਕੀਤਾ, ਇੱਕ ਖੋਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ, ਤੇ ਜਿਹੜਾ ਪਿਸਟਲ ਹੈਗਾ 32 ਬੋਰ ਦਾ ਉਹ ਮਿਲਿਆ, ਉਹਦੇ ਵਿੱਚ ਤਿੰਨ ਜਿੰਦਾ ਰਾਉਂਡ ਮਿਲੇ।
ਤੇ ਸਰ, ਹੋਰ ਰਿਕਵਰੀ ਕੁਝ ਹੋਈ ਹੈ? ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀਗੇ ਰਿਕਵਰੀ ਵਾਸਤੇ, ਕੁਝ ਹਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਉਹੀ ਬਾਕੀ ਜਿਹੜੀ ਡਿਟੇਲਸ ਰਿਕਵਰੀ ਦੀ ਹੈਗੀ, ਅਸੀਂ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ।